ਤੁਹਾਡੇ ਸਾਹਮਣੇ ਨੌਜਵਾਨ ਇਸ ਸਮੇਂ ਬੋਪਾ ਰਾਵਾਂ ਵਾਲਾ ਰਾਜਾ ਹੈ। ਕਬੱਡੀ ਕਬੱਡੀ ਕਰਦਾ ਹੋਇਆ ਫਿਰ ਨੰਗੇ ਪਿੰਡੇ ਚੜੀ ਜਵਾਨੀ ਸਾਰੀ ਦੁਨੀਆ ਮੰਨੇ ਹੈ, ਹੱਟ ਕਬੱਡੀ ਬੰਨੇ ਹੈ ਵੀ ਹੱਟ ਕਬੱਡੀ ਬੰਨੇ ਹੈ। ਪੰਜਾਬੀਆਂ ਦੀ ਮਹਿਬੂਬ ਖੇਡ ਦਾ ਨਜ਼ਾਰਾ ਹੈ। ਆਓ ਸਿੱਖ ਗੱਭਰੂ ਕੁਲਵਿੰਦਰ ਸਿੰਘ ਕਹਿੰਦਾ, ਇੱਕ ਕਹਿੰਦਾ ਬਿਹਾਰੀਪੁਰੀਆ, ਇੱਕ ਆਏ ਕਹਿੰਦਾ ਤੁਹਾਡੇ ਸਾਹਮਣੇ ਕਕਰਾਲੇ ਦੇ ਖਾਤੇ ਦੇ ਵਿੱਚ ਇੱਕ ਮੱਖਣ ਸਿੰਘ ਜੀ ਪੀਟੀਆਈ ਸਾਹਿਬ ਅੰਤਰਰਾਸ਼ਟਰੀ ਅੰਪਾਇਰ ਨੇ, ਵੱਖ-ਵੱਖ ਕਬੱਡੀ ਕੱਪਾਂ ਦੇ ਵਿੱਚ ਬਤੌਰ ਰੈਫਰੀ ਸੇਵਾਵਾਂ। ਸੋ ਇਸ ਸਮੇਂ ਰਾਜਾ ਆਓ ਬੋਪਾ ਰਾਵਾਂ ਵਾਲਾ ਤੁਹਾਡੇ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ। ਚਾਰੇ ਜਾਫੀ ਤਿਆਰ ਬਰ ਤਿਆਰ ਹੈ। ਸੋ ਮੁਕਾਬਲਾ ਜਿਹੜਾ ਉਹ ਤੁਹਾਡੇ ਸਾਹਮਣੇ ਵਾਖੇਡ ਕਬੱਡੀ ਦਾ ਨਜ਼ਾਰਾ ਹੈ। ਆਓ ਲੱਕੀ ਦੇ ਨਾਲ ਮੁਕਾਬਲਾ ਕਰਕੇ ਇੱਕ ਇਹ ਨੌਜਵਾਨ ਰਾਜਾ ਤੁਹਾਡੇ ਸਾਹਮਣੇ। ਜਾਓ ਗੱਭਰੂ ਚੋਟੀ ਦੇ ਤੀਰਥਬਾਜ਼ ਤੇ ਰਾਜਾ ਬੋਪਾ ਸਾਡਾ ਬੱਚ ਜੋ ਨਸ਼ਿਆਂ ਤੋਂ ਬਾਅਦ ਜ਼ਿੰਦਗੀ ਨਾਲ ਸ਼ਰੀਕ ਹੈ। ਇਹ ਖੇਡ ਪੰਜਾਬੀਆਂ ਦੀ, ਇਹਨੂੰ ਰੱਖਣੀ ਚਾਹੁੰਦੇ ਤੇ ਚਮਕਾ ਕੇ। ਆਓ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ, ਬਾਈ ਗੋਡਣੀ ਲਾ ਕੇ। ਆਓ ਮੁਕਾਬਲਾ ਜਿਹੜਾ ਤੁਹਾਡੇ ਸਾਹਮਣੇ ਬਹੁਤ ਹੀ ਵਧੀਆ ਗਏਗਾ ਤੇ ਮੁਕਾਬਲਾ ਹੈ। ਸੋ ਪੁਆਇੰਟ ਰਾਜੇ ਦੇ ਜਲੰਧਰ, ਦੂਸਰੇ ਪਾਸੇ ਮਾਝਾ ਕਲੱਬ ਅੰਮ੍ਰਿਤਸਰ। ਇਹ ਵੀ ਦੋਵੇਂ ਟੀਮਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜਲਦੀ ਗਰਾਊਂਡ ਦੇ ਵਿੱਚ ਪਹੁੰਚ ਜਾਣਾ ਹੈ, ਕਿਉਂਕਿ ਚੱਲ ਰਿਹਾ ਮੈਚ ਲਗਭਗ ਸਮਾਪਤ ਹੋਣ ਵਾਲਾ ਹੈ। ਸੋ ਇਸ ਸਮੇਂ ਰਾਜਾ ਬੋਪਾ ਰਾਵਾਂ ਵਾਲਾ ਆਓ ਕਬੱਡੀ ਕਬੱਡੀ ਕਰਦਾ ਹੋਇਆ। ਆਓ ਸਿੱਧਾ ਟੱਚ ਮਾਰ ਕੇ ਹੈਪੀ ਦੇ ਨਾਲ ਨੌਜਵਾਨ ਵਾਪਸ ਭੱਜਦਾ ਹੋਇਆ। ਹਸਤੀਆਂ ਦੀ ਇਹਨੂੰ ਰੱਖਣੀ ਚਾਹੁੰਦੇ ਜੇ ਚਮਕਾ ਕੇ। ਆਓ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ, ਪਹਿਲਾ ਗੋਡਣੀ ਲਾ ਕੇ। ਸੋ ਇਸ ਸਮੇਂ ਬੋਪਾ ਰਾਵਾਂ ਵਾਲਾ ਰਾਜਾ ਤੁਹਾਡੇ ਸਾਹਮਣੇ ਆਓ ਕਬੱਡੀ ਕਰਦਾ ਹੋਇਆ। ਸੋ ਕਿੰਦਾ ਕਕਰਾਲੇ ਵਾਲਾ ਕਿਹਾ ਜਾਂਦਾ, ਸਮਰਾਲੇ ਦੇ ਬਿਲਕੁਲ ਲਾਗੇ ਪਿੰਡ ਹੈ।